Pride Punjab T V ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ ਕਰਦੇ ਆ ਜੀ ਖਾਸ ਰਿਪੋਰਟ ਦੇ ਵਿੱਚ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਅੱਜ ਇਤਿਹਾਸਕ ਦਿਨ ਹੈ ਕਿ ਇੱਕ ਜੇਲ੍ਹ ਦੇ ਵਿੱਚ ਬੈਠਾ ਹੋਇਆ ਸਿੱਖ ਨੌਜਵਾਨ ਵੱਡੀ ਲੀਡ ਦੇ ਨਾਲ ਚੋਣਾਂ ਜਿੱਤ ਜਾਂਦਾ ਹੈ। ਐਜ਼ ਐਮਪੀ ਆਪਾਂ ਕਹੀਏ ਵੀ ਉਹ ਬਣ ਕੇ ਜਿਹੜੇ ਨੇ ਉਹ ਬਾਹਰ ਆ ਗਏ ਆ। ਸਰਟੀਫਿਕੇਟ ਜਿਹੜਾ ਹੈਗਾ ਉਹਨਾਂ ਦੇ ਪਰਿਵਾਰ ਨੂੰ, ਬੀਬੀ ਖਾਲੜਾ ਨੂੰ ਸੌਂਪ ਦਿੱਤਾ ਗਿਆ। ਦੂਸਰੀ ਸੀਟ ਵੀ ਇਸੇ ਤਰੀਕੇ ਦੇ ਨਾਲ ਦੇਖੀਏ, ਸਰਬਜੀਤ ਸਿੰਘ ਜੋ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹ ਵੀ ਲੰਬੇ ਸਮੇਂ ਤੋਂ ਚੋਣਾਂ ਲੜਦੇ ਆ ਰਹੇ ਸੀ, ਪਰ ਇਸ ਵਾਰ ਇਹ ਦੋਨੋਂ ਸੀਟਾਂ ਜਿੱਤਣੀਆਂ ਜਾਂ ਜਿੱਤੀਆਂ ਜਾਣੀਆਂ ਅਚੰਭਾ ਹੈ। ਸੋ ਇਹਦੇ ਉੱਤੇ ਆਪਾਂ ਗੱਲ ਕਰਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਜੁੜ ਚੁੱਕੇ ਨੇ। ਆਓ ਉਹਨਾਂ ਦੇ ਕੋਲੋਂ ਜਾਣਦੇ ਇਹਨਾਂ ਦੋਨਾਂ ਤਿੰਨਾਂ ਸੀਟਾਂ ਬਾਰੇ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤੇ ਇੱਕ ਪੰਥਕ ਹੋਣ ਦੇ ਨਾਤੇ ਇੱਕ ਗੁਰਦੁਆਰਾ ਸਾਹਿਬ ਦੀ ਤੁਸੀਂ ਜ਼ਿੰਮੇਵਾਰੀ ਲਈ ਹੈ ਤੇ ਬਹੁਤ ਲੰਬੇ ਸਮੇਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਗੱਲਬਾਤ ਵੀ ਕਰਦੇ ਆ ਰਹੇ ਹੋ। ਸੋ ਬਹੁਤ ਬਹੁਤ ਮੁਬਾਰਕਾਂ ਜੀ, ਅੰਮ੍ਰਿਤਪਾਲ ਸਿੰਘ ਹੋਰੀ ਜਿੱਤ ਗਏ ਨੇ, ਸਰਬਜੀਤ ਸਿੰਘ ਹੋਰੀ ਜਿੱਤ ਗਏ ਆ। ਅਫਸੋਸ ਦੀ ਗੱਲ ਹੈ ਕਿ mann ਸਾਹਿਬ ਹਾਰ ਗਏ ਨੇ। ਸੋ ਬਾਕੀ ਕਿਵੇਂ ਦੇਖਦੇ ਹੋ ਅੱਜ ਦੀ ਇਸ ਇਤਿਹਾਸਕ ਘਟਨਾ ਜਿਹੜੀ ਅੱਗੇ ਤੱਕ ਜਾਣੀ ਜਾਏਗੀ, ਕਿਉਂਕਿ ਉਹ ਉਨਾਨਵੇਂ ਵਾਲੀਆਂ ਇਲੈਕਸ਼ਨ ਅੱਜ ਵੀ ਯਾਦ ਕੀਤੀਆਂ ਜਾਂਦੀਆਂ, ਸੋ ਇਹਨੂੰ ਵੀ ਮੈਨੂੰ ਲੱਗਦਾ ਵੀ ਆਉਣ ਵਾਲੇ ਚਾਲੀ ਪੰਜਾਹ ਸਾਲ, ਸੌ ਸਾਲ ਤੱਕ ਯਾਦ ਕੀਤਾ ਜਾਂਦਾ ਰਹੇਗਾ ਜੀ।
ਹਾਂਜੀ ਭਾਈ ਸਾਹਿਬ ਜੀ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ। ਹਮੇਸ਼ਾ ਵਾਂਗ ਤੁਸੀਂ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾ ਰਹੇ ਹੋ। ਸੋ ਤੁਹਾਨੂੰ ਵੀ ਵਧਾਈਆਂ, ਸੰਗਤਾਂ ਨੂੰ ਵਧਾਈਆਂ, ਪੰਜਾਬੀ ਸਿੱਖਾਂ ਨੂੰ ਹੀ ਨਹੀਂ, ਜਿਹੜੇ ਵੀ ਪੰਜਾਬ ਦੇ ਵਸਨੀਕ ਨੇ ਉਹਨਾਂ ਸਾਰਿਆਂ ਨੂੰ ਵਧਾਈਆਂ, ਕਿਉਂਕਿ ਜਿਹੜੀ ਸਿੱਖਾਂ ਦੀ ਆਵਾਜ਼ ਆ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਵੇਂ ਉਹ ਸਾਰਿਆਂ ਲਈ ਆ, ਸਾਂਝੀਵਾਲਤਾ ਦੀ ਗੱਲ ਆ। ਆਪਾਂ ਸਰਬੱਤ ਦੇ ਭਲੇ ਦੀ ਹਮੇਸ਼ਾ ਆਸ ਰੱਖਦੇ ਹਾਂ, ਗੱਲ ਕਰਦੇ ਹਾਂ, ਸਾਰਿਆਂ ਲਈ ਵੀ ਆਪਾਂ ਚਾਹੁੰਦੇ ਹਾਂ ਵੀ ਫੇਅਰਨੈਸ ਤੇ ਇਕੁਆਲਿਟੀ ਹੋਵੇ। ਤੇ ਦੇਖੋ ਜੀ, ਬੜੀ ਕਮਾਲ ਦੀ ਗੱਲ ਆ ਕਿ ਆਪਣੇ ਹੁਣ ਇਸ ਵੀਕ ਚਾਲੀ ਸਾਲ ਹੋ ਗਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਮਲੇ ਨੂੰ, ਅਟੈਕ ਨੂੰ, ਸਾਡੀ ਜੈਨੋਸਾਈਡ ਨੂੰ, ਸਾਰਾ ਕੁਛ ਜੇ ਆਪਾਂ ਦੇਖੀਏ ਤੇ ਉਦੋਂ ਬਾਅਦ ਆਪਣੇ ਸਿੰਘ ਹੋਰ ਵੀ ਚਲੇ ਗਏ। ਜਿਵੇਂ ਕਿ ਆਪਾਂ ਦੀਪ ਦੀ ਗੱਲ ਕਰੀਏ, ਅਜੀਬ ਤਰੀਕੇ ਨਾਲ ਕਾਰ ਐਕਸੀਡੈਂਟ ਹੋ ਜਾਣਾ, ਉਹਨਾਂ ਨੇ ਆਵਾਜ਼ ਚੱਕੀ ਸੀ ਵੀ ਆਪਾਂ ਨੂੰ ਆਪਣਾ ਨੈਰੇਟਿਵ ਸਰਜਣਾ ਚਾਹੀਦਾ, ਆਪ ਆਪਾਂ ਸਰਜੀਏ, ਕਿਉਂਕਿ ਇਹਨਾਂ ਨੇ ਨਹੀਂ ਸਹੀ ਤਰੀਕੇ ਨਾਲ ਕਰਨਾ। ਆਪਣੇ ਪਾਤਸ਼ਾਹੀ ਦਾਅਵੇ ਦੀ ਗੱਲ, ਆਪਣੇ ਗੁਰੂ ਸਾਹਿਬ ਦੇ ਫਲਸਫੇ ਦੀ ਗੱਲ, ਆਪਾਂ ਉਹਨੂੰ ਨਾਲ ਲੈ ਕੇ ਚੱਲੀਏ। ਤੇ ਉਹਨੂੰ ਵੀ ਦੱਸਿਆ ਗਿਆ ਜੀ ਇਹ ਗੱਦਾਰ ਹੈ, bjp ਦਾ ਬੰਦਾ, ਜੋ ਵੀ ਆ। ਉਹਨਾਂ ਨੇ ਦੇਖੋ ਸਿਮਰਨਜੀਤ ਸਿੰਘ mann ਹੋਣਾ ਲਈ ਕੈਨਵਸਿੰਗ ਕੀਤੀ, ਉਹਨਾਂ ਦੇ ਨਾਲ ਚੱਲੇ, ਉਹਨਾਂ ਨੂੰ ਵੀ ਉਦੋਂ ਸਕਸੈਸ ਮਿਲੀ। ਜੇ ਆਪਾਂ ਕਲਾਕਾਰਾਂ ਦੀ ਗੱਲ ਕਰੀਏ, sidhu ਮੂਸੇਵਾਲੇ ਦੀ, ਉਹਨੇ ਵੀ ਸਿੱਖ ਸੋਵਰੇਨਿਟੀ ਦੀ ਗੱਲ ਕੀਤੀ, ਉਹ ਵੀ ਆਪਣੇ ਵਿੱਚ ਅੱਜ ਹੈ ਨੀ ਗੇ, ਤੇ ਉਹਨਾਂ ਤੇ ਵੀ ਅਸੈਸੀਨੇਸ਼ਨ ਹੋ ਗਈ ਸੀ, ਜਿਵੇਂ ਆਪਾਂ ਸਾਰੇ ਜਾਣਦੇ ਹਾਂ। ਤੇ ਹੁਣ ਆਪਾਂ ਦੇਖੀਏ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜੇਲ੍ਹ ਦੇ ਵਿੱਚ ਸਾਲ ਤੋਂ ਉੱਤੇ ਹੋ ਗਿਆ ਉਹਨਾਂ ਨੂੰ ਐਨ ਐਸ ਏ ਲਾ ਕੇ ਜੇਲ੍ਹ 'ਚ ਸੁੱਟਿਆ, ਉਹ ਵੀ ਡਿਬਰੂਗੜ੍ਹ ਨੇਪਾਲ ਦੇ ਨੇੜੇ, ਮੇਰੇ ਖਿਆਲ 'ਚ ਇੰਨੇ ਦੂਰ, ਜਾਣੀ ਪਰਿਵਾਰ ਨੂੰ ਵੀ ਤੰਗ ਕੀਤਾ ਗਿਆ, ਉਹਨਾਂ ਨੂੰ ਵੀ ਤੰਗ ਕੀਤਾ ਗਿਆ, ਇੱਕ ਕਿਸਮ ਦਾ ਟੌਰਚਰ ਕੀਤਾ ਗਿਆ। ਪਰ ਭਾਈ ਸਾਹਿਬ ਜੀ, ਬੜੀ ਕਮਾਲ ਦੀ ਗੱਲ ਆ ਕਿ ਜੇਲ੍ਹ 'ਚ ਬੈਠਾ ਗੁਰਸਿੱਖ ਵਿਅਕਤੀ, ਜੇਲ੍ਹ 'ਚ ਬੈਠਾ ਹੋਇਆ, ਉਹ ਬਗੈਰ ਕਿਸੇ ਕੈਨਵਸਿੰਗ ਤੋਂ, ਬਗੈਰ ਕਿਸੇ ਪੋਲੀਟੀਕਲ ਮੂਵਮੈਂਟ ਤੋਂ, ਤੁਸੀਂ ਕਹਿ ਸਕਦੇ ਹੋ ਜੇਲ੍ਹ 'ਚੋਂ ਤੁਸੀਂ ਕੀ ਕਰ ਲਓਗੇ, ਹਨਾ? ਉਹ ਫੇਰ ਵੀ ਏਡੀ ਵੱਡੇ ਨੰਬਰਾਂ ਨਾਲ, ਹੁਣ ਮੇਰੇ ਸਾਹਮਣੇ ਅੰਕੜੇ ਆਣ, ਚਾਰ ਲੱਖ ਤੋਂ ਉੱਤੇ ਵੋਟ, four hundred thousand, four hundred thousand, four thousand four hundred thirty votes ਤੇ ਇਹਨਾਂ ਨੂੰ ਪਈ ਆ, ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ।
ਜੀ ਜੀ ਜੀ
ਤੇ ਇਹਨਾਂ ਦਾ ਜਿਹੜਾ ਡਿਫਰੈਂਸ ਆ, ਨੀਅਰਲੀ ਦੋ ਲੱਖ ਦਾ ਡਿਫਰੈਂਸ ਆ ਨੈਕਸਟ ਨੈਕਸਟ ਕੈਂਡੀਡੇਟ ਨਾਲੋਂ।
ਬਿਲਕੁਲ ਹੂੰ
ਸੋ ਬਹੁਤ ਵੱਡੇ ਪੱਧਰ ਤੇ ਭਾਈ ਸਾਹਿਬ ਆਏ।
ਹਾਂ
ਸੋ ਇਹ ਕੀ ਆਪਾਂ ਗੱਲ ਕਰਦੇ ਰਹਿੰਦੇ ਹਾਂ ਹਮੇਸ਼ਾ, ਆਪਾਂ ਨਮੋਸ਼ੀ ਦੀ ਗੱਲ ਕਰਦੇ ਆਪਾਂ ਢਹਿੰਦੀ ਕਲਾ ਦੀ ਕਈ ਵਾਰੀ ਕਰਨ ਲੱਗ ਜਾਂਦੇ ਆ, ਆਪਾਂ ਨੈਗੇਟਿਵ ਹੋ ਜਾਂਦੇ ਆ ਕਿ ਆਪਣੇ ਕਈ ਵਾਰੀ ਸਿੱਖ ਖੜਦੇ ਨਹੀਂ, ਪੰਜਾਬੀ ਖੜਦੇ ਨਹੀਂ, ਪਰ ਐਤਕੀ ਪੰਜਾਬ ਨੇ, ਸਿੱਖਾਂ ਨੇ ਖੜ ਕੇ ਦਿਖਾਤਾ ਵੀ ਸਾਡੇ ਨਾਲ ਧੱਕਾ ਹੋ ਰਿਹਾ ਤੇ ਅਸੀਂ ਆਪਦੇ ਬੰਦਿਆਂ ਨੂੰ ਅਸੀਂ ਬਾਹਰ ਵੀ ਲਿਆ ਸਕਦੇ ਹਾਂ ਤੇ ਅਸੀਂ ਖੜਾ ਵੀ ਸਕਦੇ ਹਾਂ, ਜਿਤਾ ਵੀ ਸਕਦੇ ਹਾਂ। ਇਹਦੇ ਨਾਲ ਹੀ ਨਾਲ ਤੁਸੀਂ ਦੇਖੋ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਹਨ, ਜਿਨ੍ਹਾਂ ਨੇ ਸਾਡੀ ਪੱਗ ਮੋੜ ਕੇ ਸਾਡੇ ਸਿਰ ਤੇ ਰੱਖੀ, ਜਿਹੜਾ ਉਹ ਬੁੱਚੜਾਂ ਦਾ ਜਿਹੜਾ ਰਾਜ ਸੀ, ਤੁਸੀਂ ਕਹਿ ਸਕਦੇ ਹੋ, ਜੋ ਉਹ ਜੈਨੋਸਾਈਡ ਦੀ ਜਿਹੜੀ ਜਿੰਨੇ ਸਪੀਡ ਨਾਲ ਉਹ ਚਲਾ ਰਹੇ ਸੀ ਮੁਹਿੰਮ, ਤੁਸੀਂ ਕਹਿ ਸਕਦੇ ਹੋ, ਜਿਹੜੀ ਉਦੋਂ ਦੀ ਸਰਕਾਰ ਉਹਨਾਂ ਨੇ ਰੋਕੀ, ਤੇ ਉਹਨਾਂ ਦੇ ਬੇਟੇ ਉਹ ਵੀ ਦੇਖੋ ਸੱਤਰ ਸੱਤਰ ਹਜ਼ਾਰ ਪਲੱਸ ਲੀਡ ਕਰ ਗਏ, ਹਨਾ। ਤੇ ਇਹ ਵੀ ਦੇਖੋ ਬਹੁਤ ਥੋੜਾ ਟਾਈਮ ਹੋਇਆ ਸੀ ਇਹਨਾਂ ਨੂੰ ਫੀਲਡ 'ਚ ਆਇਆ ਨੂੰ ਕਿ ਕੈਨਵਸ ਕਰ ਰਹੇ ਸੀਗੇ ਤੇ ਜਾਂ ਕੰਮ ਕਰ ਰਹੇ ਸੀ ਇਹਦੇ ਉੱਤੇ ਵੋਟਾਂ ਤੇ।
ਜੀ
ਸੋ ਬੜੀ ਕਮਾਲ ਦੀ ਗੱਲ ਆ। ਜੇ ਆਪਾਂ ਤੀਜੇ ਤੀਜੇ ਨੰਬਰ ਤੇ ਦੇਖੀਏ ਹਰ ਹਰ ਹਰਸਿਮਰਤ ਕੌਰ ਬਾਦਲ, ਉਹ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦਾ ਇਸ ਪਾਰਟੀ ਦਾ ਆਪਾਂ ਕਹਿੰਦੇ ਸੀਗੇ ਆਪਾਂ ਇਹਨਾਂ ਨੂੰ ਸਟਰੋਂਗ ਕਰੀਏ, ਪਰ ਆਪਾਂ ਇਹ ਦੇਖਿਆ ਭਾਈ ਸਰਬਜੀਤ ਸਿੰਘ ਹੁਣਾਂ ਦੇ ਖਿਲਾਫ ਹੀ ਇਹ ਪਾਰਟੀ ਬੋਲੀ ਗਈ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਵੀ ਬੋਲੀ ਗਏ।
ਹੂੰ
ਪਰ ਇਹਨੇ ਇਹਨਾਂ ਦੀ ਪਾਰਟੀ ਦਾ ਦੇਖੀਏ, ਇਹ ਸਿਰਫ ਔਰ ਸਿਰਫ ਆਲਮੋਸਟ ਪੰਜਾਹ ਹਜ਼ਾਰ ਅਪ ਕਰਕੇ ਜਿੱਤੇ ਆ ਆਪਦੇ ਏਰੀਏ 'ਚ। ਸੋ ਕਹਿਣ ਦਾ ਭਾਵ ਇਹ ਆ, ਆਪਣੇ ਇੱਥੋਂ ਹੋ ਸਕਦੇ ਆਪਣਾ ਨਾ ਟਰਨਿੰਗ ਪੁਆਇੰਟ ਹੋ ਸਕਦਾ ਪੋਲੀਟੀਕਲੀ ਜੇ ਆਪਾਂ ਸੋਚੀਏ, ਜਾਂ ਜਿਹੜੀ ਆਪਣੀ ਮੂਵਮੈਂਟ ਆ।
ਜੀ
ਸੋ ਸੰਗਤਾਂ ਨੂੰ ਇੱਕ ਵਾਰੀ ਫੇਰ, ਪੰਜਾਬੀਆਂ ਨੂੰ, ਸਾਰੇ ਜਿਹੜੇ ਇਨਸਾਫ ਪਸੰਦ ਲੋਕ ਹਨ ਇੰਡੀਆ ਦੇ ਕਰਕੇ, ਸਾਰੇ ਹੀ ਨਹੀਂ, ਹੋਰ ਸਟੇਟਾਂ 'ਚ ਵੀ ਸਾਰੇ ਹੀ ਨਹੀਂ ਇਦਾਂ ਹੁੰਦੇ, ਫੈਸ਼ਿਸਟ ਮੈਂਟੈਲਿਟੀ ਜਾਂ ਰੇਸਿਜ਼ਮ ਨਹੀਂ ਹੁੰਦਾ। ਕਾਫੀ ਲੋਕ ਨਾਰਮਲ ਵੀ ਹੁੰਦੇ ਆ ਜਿਹੜੇ ਚਾਹੁੰਦੇ ਆ ਵੀ ਸਾਰਿਆਂ ਲਈ ਇਕੁਆਲਿਟੀ ਹੋਵੇ, ਵਧੀਆ ਹੋਵੇ ਕਾਨੂੰਨ ਵੀ, ਟ੍ਰੀਟਮੈਂਟ ਵੀ ਲੋਕਾਂ ਦੀ ਵਧੀਆ ਹੋਵੇ, ਹਿਊਮਨ ਰਾਈਟਸ ਵਾਇਲੇਸ਼ਨਾਂ ਨਾ ਹੋਣ। ਤੇ ਸਾਰੇ ਵਧਾਈ ਦੇ ਪਾਤਰ ਹਨ ਕਿ ਦੇਖੋ ਆਹ ਟਰਨਿੰਗ ਪੁਆਇੰਟ ਆ ਪੋਲਿਟਿਕਸ।
ਜੀ। ਅੱਛਾ, ਇੱਥੇ ਸਵਾਲ ਹੈ, ਸਵਾਲ ਜੀ ਭਾਈ ਸਾਹਿਬ, ਸਵਾਲ ਹੈ ਇੱਥੇ ਵੀ ਇੱਕ ਪਾਸੇ ਹੁਣ ਸਰਬਜੀਤ ਸਿੰਘ ਨੇ ਜੋ ਸ਼ਹੀਦ ਸਿੰਘ ਦੇ ਸਪੁੱਤਰ ਨੇ, ਦੂਸਰੇ ਪਾਸੇ ਕਲਾਕਾਰ ਕਰਮਜੀਤ ਅਨਮੋਲ, ਉਹਨਾਂ ਦਾ ਬੜਾ ਵੱਡਾ ਨਾਮ ਸੀ ਤੇ ਉਹਨਾਂ ਨੇ ਮੈਨੂੰ ਲੱਗਦਾ ਕਿ ਇੰਡਸਟਰੀ ਦੇ ਬੜੇ ਵੱਡੇ ਕਲਾਕਾਰ ਜਿਹੜੇ ਆ ਚੋਣ ਪ੍ਰਚਾਰ ਦੇ ਵਿੱਚ ਲਾਏ, ਗਿੱਪੀ ਗਰੇਵਾਲ ਜਿਨ੍ਹਾਂ ਦਾ ਬਹੁਤ ਵੱਡਾ ਨਾਮ ਹੈਗਾ, ਗੁਰਪ੍ਰੀਤ ਘੁੱਗੀ ਜਾਂ ਫਿਰ ਹੋਰ ਬੜੇ ਆਰਟਿਸਟ ਵੱਡੇ ਵੱਡੇ ਇਹਨਾਂ ਦੀ ਕੰਪੇਨ ਦੇ ਵਿੱਚ ਆਏ ਨੇ, ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਵੋਟਾਂ ਪਾਓ।
ਹਾਂਜੀ।
ਜਿਵੇਂ ਤੁਹਾਨੂੰ ਯਾਦ ਹੋਣਾ ਕਿ ਸਨੀ ਦਿਓਲ ਵੇਲੇ ਵੀ ਬਹੁਤ ਸਾਰੇ ਜਿਹੜੇ ਫਿਲਮੀ ਐਕਟਰ ਆ ਉਹ ਆਉਂਦੇ ਰਹੇ ਆ। ਇਹ ਪਹਿਲਾਂ ਤੋਂ ਪੰਜਾਬ 'ਚ ਚੱਲਦਾ ਰਿਹਾ, ਭਾਵੇਂ ਦਾਰਾ ਸਿੰਘ ਖੜੇ ਹੋਏ ਆ ਉਹਨਾਂ ਦੇ ਹੱਕ ਦੇ ਵਿੱਚ ਵੀ ਫਿਲਮੀ ਐਕਟਰ ਆਏ, ਵਿਨੋਦ ਖੰਨੇ ਦੇ ਹੱਕ ਦੇ ਵਿੱਚ ਵੀ ਆਏ ਤੇ ਉਹ ਸੀਟਾਂ ਜਿੱਤਦੇ ਰਹੇ ਲੋਕ, ਕਿਉਂਕਿ ਇਹ ਮੰਨਿਆ ਜਾਂਦਾ ਕਿ ਪੰਜਾਬ ਦੇ ਲੋਕ ਫਿਲਮੀ ਲੋਕਾਂ ਨੂੰ ਦੇਖਣਾ, ਕਲਾਕਾਰਾਂ ਦੇ ਪਿੱਛੇ ਭੱਜਣਾ, ਸੋ ਇਹ ਚੀਜ਼ਾਂ ਦੇ ਕਿਤੇ ਨਾ ਕਿਤੇ ਆਦੀ ਨੇ ਜਾਂ ਫਿਰ ਉਹਨਾਂ ਦੀ ਹੈ ਵੀ ਆਪਾਂ ਇਸ ਪਾਸੇ ਨੂੰ ਚੱਲੀਏ।
ਹੂੰ
ਸੋ ਕਲਾਕਾਰ ਬੰਦਾ ਵੇਖ ਕੇ ਮਤਲਬ ਕਹਿ ਲਈਏ ਵੀ ਵੋਟਾਂ ਪਾ ਦਿੰਦੇ ਨੇ, ਪਰ ਇਸ ਵਾਰ ਵੱਡੇ ਕਲਾਕਾਰ ਵੀ ਆ ਗਏ, ਬੜੀ ਤਗੜੀ ਕੰਪੇਨ ਹੈ ਤੇ ਉਹਦੇ ਵਿੱਚ ਜਿਹੜੀ ਵੱਡੀ ਗੱਲ ਇਹ ਹੈ ਵੀ ਉਹ ਕਰਮਜੀਤ ਅਨਮੋਲ ਕੈਂਡੀਡੇਟ ਵੀ ਉਸ ਪਾਰਟੀ ਦੇ ਜਿਸ ਸਟੇਟ ਦੇ ਵਿੱਚ ਸਰਕਾਰ ਵੀ ਉਹਨਾਂ ਦੀ ਹੈ, ਮਤਲਬ ਮੁੱਖ ਮੰਤਰੀ ਵੀ ਆਪਣਾ ਹੋਵੇ, ਬਾਨਵੇਂ ਸੀਟਾਂ ਵੀ ਆਪਣੀਆਂ ਹੋਣ, ਕਲਾਕਾਰ ਵੀ ਝੋਕ ਦਿੱਤੇ ਹੋਣ, ਫਿਰ ਵੀ ਸ਼ਹੀਦ ਸਿੰਘ ਦਾ ਸਪੁੱਤਰ ਜਿੱਤ ਜਾਂਦਾ ਹੈ ਜਿਹਦੀ ਕੋਈ ਆਸ ਹੀ ਨਹੀਂ ਸੀ।
ਹੂੰ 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 ਹਾਂਜੀ।
ਜੇ ਹੁਣ ਆਪਣੇ ਤੌਰ ਤੇ ਮੈਂ ਨਿੱਜੀ ਤੌਰ ਤੇ ਵੀ ਗੱਲ ਕਰਾਂ ਨਾ, ਤੇ ਸਰਬਜੀਤ ਸਿੰਘ ਮੈਨੂੰ ਲੱਗਦਾ ਕਿ ਪਹਿਲਾਂ ਵੀ ਖੜੇ ਹੋਏ ਨੇ, ਪਹਿਲਾਂ ਵੀ ਸ਼ਹੀਦ ਸਿੰਘਾਂ ਦੇ ਬੱਚੇ ਜਿਹੜੇ ਖੜੇ ਹੁੰਦੇ ਰਹੇ ਆ, ਕੋਈ ਨਹੀਂ ਜਿੱਤਦਾ ਰਿਹਾ। ਮੈਂ ਜੇ ਬੀਬੀ ਖਾਲੜਾ ਦੀ ਵੀ ਗੱਲ ਕਰ ਲਈਏ ਆਪਾਂ, ਇਸ ਵਾਰ ਕੀ ਹੋ ਗਿਆ ਕਿ ਸਰਬਜੀਤ ਸਿੰਘ ਹੋਰੀ ਜਿੱਤ ਗਏ, ਜਿਨ੍ਹਾਂ ਨੇ ਨਾ ਤਾਂ ਦਾਰੂ ਵੰਡੀ ਹੋਣੀ ਹੈ, ਨਾ ਹੀ ਕੋਈ ਨਸ਼ਾ ਵੰਡਿਆ ਹੋਣਾ, ਨਾ ਹੀ ਕੋਈ ਫੋਕੇ ਦਾਅਵੇ ਜਾਂ ਕੋਈ ਵਾਅਦੇ ਕੀਤੇ ਹੋਣੇ ਲੋਕਾਂ ਦੇ ਨਾਲ ਕਿ ਤੁਹਾਡਾ ਆਹ ਕੰਮ ਕਰ ਦਿਆਂਗੇ।
ਹੂੰ ਹੂੰ ਹੂੰ
ਸੋ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਸਰਬਜੀਤ ਸਿੰਘ ਹੋਰੀ ਕਿਵੇਂ ਜਿੱਤ ਗਏ?
ਇਹ ਭਾਈ ਸਾਹਿਬ ਜੀ, ਜਿਹੜੇ ਤੁਸੀਂ ਦਾਰੂ ਦੀ ਗੱਲ ਕੀਤੀ, ਇਹ ਵਾਕਈ ਇਦਾਂ ਹੋਇਆ। ਇੰਟਰਵਿਊ ਦੇਖੀ ਆ ਮੈਂ ਇਹਨਾਂ ਦੇ ਦੋਨਾਂ ਪਰਿਵਾਰਾਂ ਦੇ, ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਰਿਵਾਰ ਦੇ ਵੀ, ਭਾਈ ਸਰਬਜੀਤ ਸਿੰਘ ਹੁਣਾਂ ਦੀ ਕੈਂਪੇਨ ਦੇ ਵੀ, ਇਹਨਾਂ ਨੇ ਨਹੀਂ ਸੇਵਨ ਕਰਾਇਆ ਤੇ ਇਹ ਪਹਿਲੀ ਵਾਰੀ ਹੋਇਆ ਹੋਣਾ ਮੈਨੂੰ ਲੱਗਦਾ ਜਿਹੜਾ ਨਹੀਂ ਇਹ ਚੀਜ਼ਾਂ ਚੱਲੀਆਂ।
ਜੀ।
ਤੇ ਮੈਂ ਤੁਹਾਨੂੰ ਦੱਸਦਾ, ਅੱਗੇ ਵੀ ਆਪਾਂ ਕੱਲ੍ਹ ਹੀ ਹਜੇ ਇੰਟਰਵਿਊ ਕਰਕੇ ਹਟੇ, ਸ਼ਾਇਦ ਜੇ ਨਾ ਅਪਲੋਡ ਹੋਈ ਹੋਵੇ, ਉਹਦੇ 'ਚ ਆਪਾਂ ਗੱਲ ਕੀਤੀ ਸੀ ਸਾਡਾ ਸੰਘਰਸ਼ ਜਵਾਨ ਹੋ ਕੇ ਪਹਿਲਾਂ ਪਹਿਲਾਂ ਉਹ ਜੋਬਨ 'ਚ ਸੀ, ਯਾਨੀ ਕਿ ਉਦੋਂ ਹਥਿਆਰਬੰਦ ਸੰਘਰਸ਼ ਸੀ, ਫਿਰ ਉਹ ਜਵਾਨ ਹੋ ਗਿਆ, ਫਿਰ ਅਕਲ ਆਈ ਵੀ ਇਸ ਤਰੀਕੇ ਸਾਡਾ ਹੋਰ ਵੀ ਜਿਹੜੇ ਸਾਡੀ ਟੈਲੈਂਟ ਆ ਉਹਦਾ ਘਾਣ ਹੋ ਰਿਹਾ, ਵੀ ਆਪਾਂ ਥੋੜੇ ਸਿਆਣੇ ਤਰੀਕੇ ਨਾਲ ਇਹ ਜੰਗ ਨੂੰ ਲੜੀਏ।
ਹੂੰ। ਜੀ। ਹੂੰ। ਹੂੰ।
ਤੇ ਆਪਾਂ ਚੂਜ਼ ਕੀਤਾ ਕਿ ਪੈਨ ਪੈਨਸਲ, ਤੇ ਆਪਾਂ ਦੇਖੋ ਜਿੱਦਾਂ ਹੁਣ ਗੱਲ ਕਰ ਰਹੇ ਹਾਂ ਵੀ ਮੀਡੀਆ ਰਾਹੀਂ, ਪਰ ਉਹ ਸਰਕਾਰਾਂ ਦਾ ਆਪਾਂ ਦੇਖਿਆ ਟਰਾਂਸਨੈਸ਼ਨਲ ਰਿਪਰੈਸ਼ਨ, ਆਹ ਜਿਹੜੀਆਂ ਚੀਜ਼ਾਂ ਸਾਰਾ ਕੁਝ ਦੇਖ ਕੇ ਚਾਲੀ ਸਾਲ ਚੁਰਾਸੀ ਨੂੰ ਹੋ ਗਏ, ਹੁਣ ਹੁਣ ਵੀ ਜਿਹੜਾ ਕਤਲੇਆਮ ਹੁੰਦਾ ਰਿਹਾ ਇੰਡੀਆ 'ਚ ਕਹਿ ਲਓ ਜਾਂ ਬਾਹਰਲੇ ਮੁਲਕਾਂ 'ਚ, ਜਿਹੜੇ ਆਪਣੇ ਪੈਂਤੀ ਚਾਲੀ ਸਾਲ ਹੋ ਗਏ ਸਿੰਘਾਂ ਨੂੰ ਅੰਦਰ ਸਾੜਦਿਆਂ ਨੂੰ।
ਹੂੰ। ਹੂੰ। ਜੀ। ਹੂੰ। ਹੂੰ।
ਫਿਰ ਆਹ ਹੁਣ ਦੇਖੋ ਦੀਪ ਦਾ ਲੈ ਲਈਏ, ਜਿਹੜਾ ਪੰਜਵੜ ਸਾਹਿਬ, ਪੀ ਐਚ ਡੀ, ਮਿੰਟੋ ਸਾਹਿਬ, sidhu ਮੂਸੇਵਾਲਾ ਵੀ ਈਵਨ, ਜਿਹੜਾ ਆਹ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ, ਜਿਹੜਾ ਗੁਰਪਤਵੰਤ ਸਿੰਘ ਪੰਨੂ, ਇਹ ਸਾਰਾ ਜਦੋਂ ਦਿਸ ਰਿਹਾ ਨਾ ਹੁਣ ਸੰਗਤਾਂ ਨੂੰ, ਹੁਣ ਤੁਸੀਂ ਆਵਾਜ਼ ਦਬਾ ਨਹੀਂ ਸਕਦੇ।
ਜੀ। ਜੀ। ਹੂੰ।
ਹੁਣ ਜਿਹੜਾ ਵਾ ਸੋਸ਼ਲ ਮੀਡੀਆ ਦਾ ਜ਼ਮਾਨਾ, ਜੇ ਉੱਦਾਂ ਵੀ ਬਲੌਕ ਕਰਦੇ ਆ ਲਿੰਕਸ, ਤੁਹਾਡਾ ਚੈਨਲ, ਹੋਰ ਕੋਈ ਚੈਨਲ, ਉਹ ਫਿਰ ਵੀ ਆਵਾਜ਼ ਕਿਵੇਂ ਨਾ ਕਿਵੇਂ ਹੁਣ ਸੰਗਤਾਂ ਤੱਕ, ਪਬਲਿਕ ਤੱਕ ਪਹੁੰਚ ਰਹੀ ਆ।
ਹੂੰ। ਹੂੰ।
ਲੋਕ ਹੁਣ ਮੈਂ ਉਹੀ ਗੱਲ ਕਰ ਰਿਹਾ, ਜੋਬਨ ਜਵਾਨੀ, ਫਿਰ ਹੁਣ ਸਿਆਣਪ ਆ ਗਈ।
ਜੀ।
ਆਪਾਂ ਮੈਂ ਕਹੂੰਗਾ ਸੰਘਰਸ਼ ਆਪਣਾ ਹੁਣ ਸਿਆਣਪ ਵੱਲ ਤੁਰ ਪਿਆ।
ਜੀ।
ਤੇ ਉਹ ਲੋਕਾਂ ਨੂੰ ਹੁਣ ਦਿਸ ਪਿਆ ਵੀ ਆਹ ਸ਼ਰਾਬ ਖਾ ਪੀ ਕੇ ਜਾਂ ਪੈਸੇ ਲੈ ਕੇ ਤੁਸੀਂ ਸਾਥੋਂ ਵੋਟ ਲੈ ਕੇ ਸਾਡਾ ਘਾਣ ਨਹੀਂ ਕਰੋਗੇ।
ਹੂੰ
ਜਿਹੜਾ ਆਮ ਆਦਮੀ ਪਾਰਟੀ ਆਪਾਂ ਲਿਆਂਦਾ ਸੀ ਬਦਲਾਅ ਲਈ, bhagwant mann ਉੱਥੇ ਆਪੇ ਹੀ ਨਹੀਂ ਜਾ ਕੇ ਬਹਿ ਗਏ, ਅਸੀਂ ਬਹਾਇਆ ਇਸ ਜੋਕਰ ਨੂੰ।
ਹੂੰ ਹੂੰ ਜੀ।
ਸੋ ਇਹਨੇ ਉਦੋਂ ਜ਼ਿਆਦੇ ਹੋਰ ਪਾਰਟੀਆਂ ਨਾਲੋਂ ਵੀ ਵੱਧ, ਮੈਂ ਕਹਿੰਦਾ bjp ਨਾਲੋਂ ਵੀ ਵੱਧ ਘਾਣ ਸਾਡਾ ਇਹਨਾਂ ਨੇ ਕਰਤਾ, ਜਾਂ ਈਵਨ congress ਨਾਲੋਂ ਵੀ।
ਹੂੰ ਹੂੰ
ਜਾਣੀ ਕਹਿਣ ਦਾ ਭਾਵ ਜੇ ਇਹਨਾਂ ਦੀ ਪੋਜੀਸ਼ਨ 'ਚ bjp ਜਾਂ congress ਹੁੰਦੇ ਸ਼ਾਇਦ ਇੰਨਾ ਕੁਛ ਨਾ ਕਰਦੇ ਜੋ ਕੁਛ ਇਹਨੇ ਕਰਤਾ।
ਜੀ
ਮੈਂ ਕਹਿੰਦਾ ਇੱਕ ਟਰਮ 'ਚ ਇਹਨੇ ਆਪਦਾ ਸੱਤਿਆਨਾਸ਼ ਕਰ ਲਿਆ। ਸੋ ਲੋਕ ਸਿਆਣੇ ਹੋ ਗਏ ਆ, ਉਹ ਕਹਿੰਦੇ ਅਸੀਂ ਆਪਣੇ ਸਿੰਘਾਂ ਨੂੰ, ਆਪਣੇ ਪੰਥ ਨੂੰ, ਜਿਹੜੇ ਦੇਖੋ ਮੈਂ ਦੇਖਿਆ ਕਈ ਹਿੰਦੂ ਵੀ ਸੀਗੇ ਕਨਵਸਿੰਗ 'ਚ ਜਾਂ ਜਿਹੜੇ ਵਧਾਈਆਂ ਦੇਣ ਆਏ ਹੋਏ ਸੀਗੇ ਉੱਥੇ ਮੌਕੇ ਤੇ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਰਿਵਾਰ ਨੂੰ ਜਾਂ ਭਾਈ ਸਰਬਜੀਤ ਸਿੰਘ ਹੁਣਾਂ ਨੂੰ।
ਜੀ। ਹੂੰ ਜੀ, ਬਿਲਕੁਲ ਬਿਲਕੁਲ।
ਸੋ ਸਾਰੇ ਸਿਆਣੇ ਹੋ ਗਏ ਆ।
ਹੂੰ ਹੂੰ ਹੂੰ
ਸੋ ਆਹ ਬਹੁਤ ਵੱਡੀ ਲੀਡ ਆ, ਦੇਖੋ ਦੋ ਲੱਖ ਦੀ ਲੀਡ ਹੋ ਜਾਣੀ ਭਾਈ ਸਾਹਿਬ, ਬਹੁਤ ਵੱਡੀ ਗੱਲ ਆ।
ਬਿਲਕੁਲ, ਡੈਫੀਨੇਟਲੀ ਡੈਫੀਨੇਟਲੀ ਜੀ।
ਸਭ ਤੋਂ ਜ਼ਿਆਦੇ ਸਭ ਤੋਂ ਜ਼ਿਆਦੇ ਪੰਜਾਬ 'ਚ ਤੁਸੀਂ ਕਹਿ ਸਕਦੇ ਸਭ ਤੋਂ ਵੱਡੀ ਲੀਡ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਆ, ਜਿਹੜਾ ਬੰਦਾ ਜੇਲ੍ਹ 'ਚ ਬੈਠਾ।
ਹਾਂ। ਹੂੰ ਬਿਲਕੁਲ।
ਕਮਾਲ ਦੀ ਗੱਲ ਆ ਨਾ।
ਅੱਛਾ ਅੱਛਾ, ਇਹ ਇਹਦੇ ਬਾਬਤ ਹੀ ਮੇਰਾ ਦੂਸਰਾ ਤੇ ਆਖਰੀ ਸਵਾਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਨੇ, ਇਹਨਾਂ ਦੇ ਬਾਰੇ ਵੀ ਇਹ ਗੱਲ ਕਹੀ ਜਾਂਦੀ ਰਹੀ ਹੈ ਵੱਖਵਾਦੀ ਨੇ ਜੀ, ਇਹਨਾਂ ਨੇ ਮੁੰਡਿਆਂ ਨੂੰ, ਤੁਸੀਂ bhagwant mann punjab ਦੇ ਮੁੱਖ ਮੰਤਰੀ ਦੀ ਸਪੀਚ ਸੁਣੋ ਜਦੋਂ ਗ੍ਰਿਫਤਾਰੀ ਹੁੰਦੀ ਹੈ ਭਾਈ ਸਾਹਿਬ ਦੀ, ਕਿ ਇਹ ਜੀ ਨੌਜਵਾਨਾਂ ਨੂੰ ਹਥਿਆਰ ਫੜਾ ਰਹੇ ਨੇ, ਲੋਕਾਂ ਨੂੰ ਭੜਕਾ ਰਹੇ ਆ, ਇਹ ਤਾਂ ਵੱਖਵਾਦੀ ਨੇ, ਇਹ ਤਾਂ punjab ਦਾ ਮਾਹੌਲ ਖਰਾਬ ਕਰ ਦੇਣਗੇ। ਬਾਦਲ ਕੇ ਜਿਹੜੇ ਨੇ, ਬੀਬੀ ਹਰਸਿਮਰਤ ਕੌਰ ਬਾਦਲ ਵੀ ਕਹਿੰਦੀ ਰਹੀ ਹੈ, ਮਜੀਠੀਆ ਕਹਿੰਦਾ ਰਿਹਾ ਵੀ ਸਾਡੇ ਕੋਲ ਲਿਆਓ, ਅਸੀਂ ਬਣਾਉਂਦੇ ਆ ਬੰਦੇ ਦਾ ਪੁੱਤ। ਜੇ ਹੁਣ bjp ਦੀ ਗੱਲ ਕਰੀਏ, ਉਹਨਾਂ ਦੇ ਵੀ ਇਸ ਤਰ੍ਹਾਂ ਦੇ ਰਿਐਕਸ਼ਨ ਸੀ। ਮਤਲਬ ਕਹਿਣ ਦਾ ਵੀ ਜੇ ਇਸ ਤਰ੍ਹਾਂ ਦੇ ਵੱਖਵਾਦੀ ਜੇ ਇੰਨੇ ਖਤਰਨਾਕ ਸੀ ਤੇ ਫਿਰ ਚਾਰ ਲੱਖ ਲੋਕਾਂ ਨੇ ਵੋਟ ਕਿਵੇਂ ਪਾ ਦਿੱਤੀ ਭਾਈ ਅੰਮ੍ਰਿਤਪਾਲ ਸਿੰਘ ਨੂੰ?
ਉਹ ਭਾਈ ਸਾਹਿਬ ਜੀ ਦੇਖੋ, ਸੋ ਜਿਹੜੇ ਖਤਰਾ ਪੈਦਾ ਕਰਦੇ ਆ ਜਾਂ ਅਸਲੇ ਦੀ ਜਿਹੜੀ ਗੱਲ ਆ, ਉਹ ਆਪਣੇ ਆਹ ਸਿੰਘ ਤਾਂ ਨਹੀਂ ਮਾਰ ਰਹੇ ਲੋਕਾਂ ਨੂੰ, ਇਹ ਸਰਕਾਰਾਂ ਦੇ ਕਹਿ ਲਓ ਜਾਂ ਤਾਂ ਨੁਮਾਇੰਦੇ ਜਾਂ ਪੁਲਿਸ ਹੋ ਗਈ ਉਹਨਾਂ ਤੋਂ ਫਾਇਰਿੰਗ ਕਰਾਤੀ, ਜਾਂ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਆ।
ਜੀ ਜੀ।
ਸੋ ਮਤਲਬ ਇਹ ਆ ਏਜੰਸੀਆਂ ਸਰਕਾਰਾਂ ਤੇ ਇਹੋ ਜਿਹੀਆਂ ਗੰਦੀਆਂ ਪਾਰਟੀਆਂ ਇਹ ਕਰ ਰਹੀਆਂ ਆਹ ਐਕਸ਼ਨ ਤੇ ਬਲੇਮ ਕਰ ਰਹੀਆਂ ਜਿਹੜੇ ਜਿਹੜੇ ਆਪਣੀ ਆਵਾਜ਼ ਹਿਊਮਨ ਰਾਈਟਸ ਦੀ ਜਿਹੜੀ ਗੱਲ ਕਰ ਰਹੇ ਉਹਨਾਂ ਨੂੰ ਬਲੇਮ ਕਰਦੇ ਆ।
ਹਾਂ
ਸੋ ਜੋ ਵੀ ਹੋਇਆ punjab ਦੇ ਲੋਕ ਬੋਲ ਪਏ ਆ, ਖੜ ਗਏ ਆ। ਆਪਾਂ ਸੋਚਦੇ ਸੀਗੇ ਉਹ ਸਿੱਧੇ ਮੂਸੇ ਵਾਲੇ ਦਾ ਗਾਣਾ ਦੇਖੋ ਉਹ ਚੱਲ ਗਿਆ, ਪਰ ਉਹ ਫਿਰ ਵੀ ਉਹ ਲਾਈਨ ਛੱਡ ਗਿਆ ਨਾ।
ਹਾਂ
ਤੁਸੀਂ ਬੀਬੀ ਖਾਲੜਾ ਨੂੰ ਹਰਾਇਆ, ਉਹ ਲੋਕ ਮਿਹਣਾ, ਮੈਂ ਬਾਰ-ਬਾਰ ਅੱਜ ਇੰਟਰਵਿਊਆਂ 'ਚ ਸੁਣਿਆ ਜਿਹੜੀ ਆਮ ਪਬਲਿਕ ਨਾਲ ਸੀ, ਉਹ ਕਹਿੰਦੇ ਅਸੀਂ ਮਿਹਣਾ ਨਹੀਂ ਸੀ ਲੈਣਾ, ਅਸੀਂ ਅੱਗੇ ਮਿਹਣਾ ਲਿਆ ਨਹੀਂ ਗਾ।
ਜੀ। ਹਾਂ ਜੀ। ਹੂੰ ਇਹ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ sidhu ਦੀ ਜਿਹੜੀ ਉਹ ਗਾਣੇ ਦਾ ਕੱਦ ਐਡਾ ਵੱਡਾ ਸੀ ਕਿ ਉਹ ਗਾਣਾ ਜਦੋਂ ਚੱਲਿਆ ਹੋਏਗਾ ਖਡੂਰ ਸਾਹਿਬ ਦੇ ਵਿੱਚ, ਵੱਖ-ਵੱਖ ਸਪੀਕਰਾਂ ਦੇ ਉੱਤੇ, ਵੱਖ-ਵੱਖ ਘਰਾਂ ਦੇ ਵਿੱਚ, ਯੂਟਿਊਬਾਂ ਦੇ ਉੱਤੇ, ਮੋਬਾਈਲਾਂ ਦੇ ਵਿੱਚ, ਤੇ ਉਹ ਕਿਤੇ ਨਾ ਕਿਤੇ ਉਹ ਗਾਣੇ ਨੇ ਵੀ ਘਰ ਕਰ ਲਿਆ ਲੋਕਾਂ ਦੇ ਮਨਾਂ ਦੇ ਅੰਦਰ ਕਿ ਇਹ ਤਾਂ ਜੀ ਬਹੁਤ ਵੱਡੀ ਗੱਲ ਜਿਹੜੀ ਕਹਿ ਦਿੱਤੀ ਹੈ। ਕਿਉਂਕਿ ਉਹ ਉਹ ਸ਼ਬਦ ਸੀਗੇ, ਜੇ ਮੈਂ ਗਲਤ ਨਾ ਹੋਵਾਂ, ਵੀ ਇਹਨਾਂ ਦੋਗਲਿਆਂ ਬੀਬੀ ਖਾਲੜਾ ਹਲਾਈ ਹਰਾਈ। ਸੋ ਉਹ ਦੋਗਲੇ ਸ਼ਬਦ ਜਿਹੜਾ ਹੈ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਟੁੰਬ ਗਏ, ਤੇ ਮੈਨੂੰ ਲੱਗਦਾ ਉਤੋਂ ਖਡੂਰ ਸਾਹਿਬ ਮੰਨਿਆ ਵੀ ਪੰਥਕ ਹਲਕਾ ਜਾਂਦਾ, ਸੋ ਉਹੀ ਬੋਲ ਜਿਹੜੇ ਟੁੰਬ ਗਏ ਤੇ ਜਿਹਦਾ ਮਿਹਣਾ ਸੀਗਾ ਜਿਹੜਾ ਇਸ ਵਾਰ ਖਡੂਰ ਸਾਹਿਬ ਦੇ ਲੋਕਾਂ ਨੇ ਲਾ ਦਿੱਤਾ।
ਹਾਂਜੀ ਬਿਲਕੁਲ ਜੀ। ਸੋ ਉਹ ਮਿਹਣਾ ਮੈਂ ਸੁਣਿਆ ਪਬਲਿਕ ਤੋਂ, ਜਿੱਦਾਂ ਮੈਂ ਤੁਹਾਨੂੰ ਕਿਹਾ ਇਸੇ ਇਸੇ ਵਰਡਸ ਬਾਰੇ ਗੱਲ ਚੱਲ ਰਹੀ ਸੀਗੀ ਸੰਗਤਾਂ ਦੀ, ਪਬਲਿਕ ਦੀ, ਉਹ ਕਹਿੰਦੇ ਐਤਕੀ ਅਸੀਂ ਮਿਹਣਾ ਨਹੀਂ ਸੀ ਲੈਣਾ, ਅਸੀਂ ਨਹੀਂ ਲਿਆ। ਸੋ ਉਹ ਜਿਹੜੇ ਗੀਤ ਦੀ ਤੁਸੀਂ ਗੱਲ ਕਰਦੇ ਹੋ, ਉਹ ਬਾਕੀ ਗੀਤ ਵੀ ਜਾਣੀ ਸੀਗੇ ਸੀਗਾ ਜਿਹੜਾ ਵੀ ਆਪਾਂ ਨੂੰ ਕਨੈਕਟ ਕਰਦਾ, ਪਰ ਆਹ ਜਿਹੜੀ ਲਾਈਨ ਸੀ ਇਹ ਸਾਨੂੰ ਬਹੁਤ ਦੁਖਦਾਈ ਲੱਗੀ ਸਾਰਿਆਂ ਨੂੰ ਮੈਨੂੰ ਲੱਗਦਾ, ਜਿਹੜੇ ਜਿਹੜੇ ਪੰਥਕ ਲੋਕ ਹਨ, ਜਿਹੜੇ ਸੰਗਤਾਂ ਹਨ ਕਹਿ ਲਓ, ਜਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਦਰਦ ਲੱਗਿਆ ਜਿਹੜਾ ਉਦੋਂ ਨਹੀਂ ਲੱਗਿਆ ਗਾਂਹ ਦੀਆਂ, ਜਿੱਦਾਂ ਆਪਣੇ ਤੇ ਅਟੈਕ ਹੋਏ ਆ, ਭਾਵੇਂ ਦੀਪ ਦੀ ਗੱਲ ਕਰ ਲਓ, sidhu ਮੂਸੇਵਾਲੇ ਦੀ ਗੱਲ ਕਰ ਲਓ, ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੀ ਗੱਲ ਕਰ ਲਓ, you can go on and on.
ਹਾਂ ਬਿਲਕੁਲ। ਹੂੰ ਹੂੰ ਜੀ
ਮਤਲਬ ਇਹ ਆ ਜਿੱਦਾਂ ਜਿੱਦਾਂ ਇਹ ਸਾਡੇ ਤੇ ਹਮਲੇ ਹੁੰਦੇ ਰਹੇ ਆ ਨਾ, ਲੋਕ ਸਮਝ ਗਏ ਕਿ ਸਾਡੇ ਨਾਲ ਹੋ ਕੀ ਰਿਹਾ ਵਾ, ਹੁਣ ਲੋਕ ਸਿਆਣੇ ਹੋ ਗਏ।
ਹੂੰ ਬਹੁਤ ਬਹੁਤ ਧੰਨਵਾਦ ਕਰਦਾ ਜੀ, ਮੈਂ ਫਿਰ ਤੋਂ ਤੁਹਾਡੇ ਨਾਲ ਜੁੜਾਂਗਾ ਤੇ ਅਗਲੀ ਗੱਲਬਾਤ ਆਪਾਂ ਜਿਹੜੀ ਹੈ ਦੂਸਰੇ ਵਿਸ਼ੇ ਦੀ ਦੂਸਰਾ ਪਾਰਟ ਬਣਾਵਾਂਗੇ ਤੇ ਉਹਦੇ ਵਿੱਚ ਰਹਿੰਦੀ ਹੋਈ ਗੱਲ ਕਰਾਂਗੇ। ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।